ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਪਿਛਲੇ ਦਿਨੀ ਬਠਿੰਡਾ ਦੇ ਏਮਜ਼ ਹਸਪੀਟਲ ਦੇ ਐਂਬੂਲੈਂਸ ਚਾਲਕਾਂ ਦੇ ਮੋਟੇ ਚਲਾਨ ਕੱਟੇ ਗਏ, ਪਰ ਐਂਬੂਲੈਂਸ ਚਾਲਕਾਂ ਦਾ ਕਹਿਣਾ ਹੈ ਕਿ ਇਹ ਜੋ ਚਲਾਨ ਕੀਤੇ ਗਏ ਹਨ ਉਹ ਬਿਲਕੁਲ ਗਲਤ ਹਨ, ਕਿਉਂਕਿ ਸਾਡੇ ਕੋਲ ਸਾਰਾ ਇੱਕ ਨੰਬਰ ਦਾ ਹੀ ਕੰਮ ਹੈ। ਅਤੇ ਐਂਬੂਲੈਂਸ ਚਾਲਕਾਂ ਨੇ ਇਹ ਵੀ ਦੱਸਿਆ ਕਿ ਪੁਲਿਸ ਨੇ ਜੋ ਸਾਡੇ ਚਲਾਨ ਕੀਤੇ ਹਨ, ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜੋ ਇਹ ਚਲਾਨ ਕੱਟਿਆ ਗਿਆ ਹੈ, ਇਹ ਪੰਚਕੂਲਾ ਦਾ ਚਲਾਨ ਕੱਟਿਆ ਗਿਆ ਹੈ, ਸਕੂਟਰੀ ਦਾ ਚਲਾਨ ਕੱਟਿਆ ਗਿਆ ਹੈ ਅਤੇ ਸਾਡੇ ਕੋਲੇ ਫੋਰ ਵੀਲਰ ਹੈ। ਕੀ ਕਹਿਣਾ ਹੈ ਐਂਬੂਲੈਂਸ ਚਾਲਕਾਂ ਦਾ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬਾਂਸਲ ਦੀ ਰਿਪੋਰਟ। ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਕੁਲਵੰਤ ਸਿੰਘ ਸਰ।
ਅੱਛਾ, ਕੱਲ ਗੱਡੀਆਂ ਦੇ ਚਲਾਨ ਹੋਇਆ ਐਂਬੂਲੈਂਸਾਂ ਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਉਹਦੇ ਬਾਰੇ ਸਰ ਇਹ ਕਹਿਣਾ ਚਾਹੁੰਦੇ ਆ ਜੀ, ਅਸੀਂ ਅਸੀਂ ਐਂਬੂਲੈਂਸ ਵਾਲੇ ਆਂਗੇ ਸਾਰੇ, ਤੇ ਸਾਡੇ ਸਾਰੇ ਭਰਾ ਹੈਗੇ ਐਂਬੂਲੈਂਸ ਵਾਲੇ, ਵੀ ਜਿਹੜੀ ਅਨਲੀਗਲ ਗੱਡੀ ਚੱਲ ਰਹੀ ਹੈ ਅਸੀਂ ਉਹਨਾਂ ਦੇ ਬਰਖਲਾਫ ਹਾਂ। ਕਹਿਣ ਨੂੰ ਅਸੀਂ ਵੀ ਸਾਰਾ ਕੁਝ ਨਾਲ ਉਹਨਾਂ ਦੇ, ਪਰ ਜਿਹੜੀ ਗੱਲ ਇਹ ਹੈ, ਇੱਥੇ ਗੱਡੀਆਂ ਸਾਰੀਆਂ ਐਂਬੂਲੈਂਸਾਂ ਆਈਆਂ ਜਦੋਂ ਖੜੀਆਂ, ਪੁਲਿਸ ਵਾਲੇ ਆਏ ਆ, ਮੁਲਾਜ਼ਮ ਆ ਕੇ ਉਹਨਾਂ ਨੇ ਉਹੀ ਗੱਡੀਆਂ ਨੂੰ ਫੜਿਆ ਜਿਹੜੀਆਂ ਗੱਡੀਆਂ ਇੱਕ ਨੰਬਰ 'ਤੇ ਕੰਮ ਕਰਦੀਆਂ ਜੀ, ਪਾਸ ਗੱਡੀਆਂ। ਜਿਹੜੀਆਂ ਦੋ ਨੰਬਰ ਦੀਆਂ ਹੈਗੀਆਂ, ਠੀਕ ਹੈ ਜੀ, ਉਹਨਾਂ ਨੂੰ ਕਿਸੇ ਨੂੰ ਨਾ ਤਾਂ ਕਿਸੇ ਨੇ ਪੁੱਛਿਆ ਨਾ ਦੱਸਿਆ ਜੀ, ਠੀਕ ਹੈ। ਕਿਸੇ ਦੇ ਕਾਗਜ਼ ਪੂਰੇ ਨਹੀਂ, ਕਿਸੇ ਦਾ ਕੁਛ ਨਹੀਂ ਜੀ ਭਾਵਾਂ, ਪਰ ਉਹ ਅਨਲੀਗਲ ਗੱਡੀਆਂ ਨੂੰ ਕਿਸੇ ਨੂੰ ਉਹਨਾਂ ਨੂੰ ਪੁੱਛਿਆ ਦੱਸਿਆ ਨਹੀਂ ਜੀ।
ਇਲੀਗਲ ਕੀ ਕਿੱਦਾਂ ਕਹਿ ਰਹੇ ਹੋ ਤੁਸੀਂ? ਇਲੀਗਲ ਕਿੱਦਾਂ?
ਐਂਬੂਲੈਂਸ ਪਾਸ ਨਹੀਂ ਸਰ, ਨਾਨ ਪਾਸ ਹੈ।
ਹੂੰ ਹੂੰ ਹੂੰ
ਹੁਣ ਮੇਰੀ ਆਹ ਗੱਡੀ ਦੋ ਮਹੀਨੇ ਹੋਇਆ ਏਜੰਸੀ ਚੋਂ ਆਈ ਨੂੰ ਜੀ, ਠੀਕ ਹੈ ਜੀ, ਦੋ ਮਹੀਨੇ ਹੋਏ ਆ ਇਹ ਗੱਡੀ ਨੂੰ ਏਜੰਸੀ ਚੋਂ ਆਈ ਨੂੰ। ਹੁਣ ਮੇਰੇ ਕੋਲ ਕਾਪੀ ਨਹੀਂ ਹਜੇ ਬਣ ਕੇ ਆਈ ਇਹਦੀ। ਤਾਂ ਕੱਲ੍ਹ ਮੁਲਾਜ਼ਮਾਂ ਨੇ ਕਾਪੀ ਮੰਗੀ, ਮੈਂ ਕਿਹਾ ਸਰ ਕਾਪੀ ਇਹਦੀ ਬਣ ਕੇ ਆਈ ਨਹੀਂ ਹਜੇ, ਤੇ ਵੀ ਪੈਸੇ ਪੂਸੇ ਦਿੱਤੇ, ਫੀਸ ਭਰੀ ਹੋਈ ਹੈ ਸਾਰਾ ਕੁਛ। ਤੇ ਫਿਰ ਕਹਿੰਦੇ ਤੇਰਾ ਲਾਇਸੈਂਸ ਦੇ ਦੇ, ਮੈਂ ਲਾਇਸੈਂਸ ਦਿਖਾਤਾ, ਕਹਿੰਦੇ ਡੁਪਲੀਕੇਟ ਹੈ। ਮੈਂ ਕਿਹਾ ਸਰ ਮੈਂ ਓਰੀਜਨਲ ਘਰੇ ਰੱਖ ਰੱਖਿਆ, ਜੇ ਕਹੋ ਤਾਂ ਉਹ ਮੰਗਾ ਲੈਂਦਾ, ਨਹੀਂ ਮੈਂ ਘਰੋਂ ਚੱਕ ਲਿਆਉਣਾ ਜਾਂ WhatsApp 'ਤੇ ਮੰਗਾ ਲੈਂਦਾ।
ਹੂੰ ਹੂੰ
WhatsApp 'ਤੇ ਹੀ ਮੰਗਵਾ ਲਿਆ ਜੀ, ਮੰਨਿਆ ਨਹੀਂ ਉਹਨਾਂ ਨੇ। ਤਾਂ ਫਿਰ ਕਹਿੰਦੇ ਲਾਇਸੈਂਸ 'ਤੇ ਚਲਾਨ ਕਰ ਦਿੰਦੇ, ਮੈਂ ਕਿਹਾ ਜੀ ਕਰ ਦਿਓ, ਕੋਈ ਗੱਲ ਨਹੀਂ ਸਰ। ਤੇ ਜਦੋਂ ਉਹਨਾਂ ਨੇ ਲਾਇਸੈਂਸ 'ਤੇ ਚਲਾਨ ਕਰਨ ਲੱਗੇ, ਮੈਨੂੰ ਪਤਾ ਨਹੀਂ, ਦੱਸਿਆ ਵੀ ਨਹੀਂ। ਤੇ ਕਹਿੰਦੇ ਫਿਰ ਤੇਰਾ ਮਿਸਬਿਹੇਵ ਦਾ ਚਲਾਨ ਕੱਟਤਾ ਸੀ। ਮੈਂ ਕਿਹਾ ਸਰ ਕੱਟ ਦਿਓ, ਕੋਈ ਨਹੀਂ। ਪੰਜ ਸੌ ਰੁਪਏ ਦਾ ਚਲਾਨ ਕੱਟਿਆ ਮੇਰਾ ਉਹ। ਉਹਦੇ 'ਤੇ ਨਾ ਤਾਂ ਮੇਰੇ ਪਿਓ ਦਾ ਨਾਂ, ਨਾ ਉਹ 'ਤੇ ਮੇਰੇ ਆਪ ਦਾ ਨਾਂ, ਨਾ ਮੇਰਾ ਐਡਰੈਸ ਪਤਾ, ਨਾ ਮੇਰੀ ਗੱਡੀ ਨੰਬਰ ਦਾ ਜੀ ਉਹਦਾ ਕੋਈ ਕੁਛ ਨਹੀਂ। ਗੱਡੀ ਦਾ ਨੰਬਰ ਲੱਗਿਆ ਹੋਇਆ, ਪਲੇਟਾਂ ਆਈਆਂ ਹੋਈਆਂ, ਲੱਗੀਆਂ ਹੋਈਆਂ ਜੀ ਸਰਕਾਰੀ, ਪਰ ਗੱਡੀ ਦਾ ਚਲਾਨ ਨਹੀਂ ਕੱਟਿਆ ਉਹਨਾਂ ਨੇ। ਉਹ ਅਨ
ਤੁਹਾਡੀ ਕਾਪੀ ਨਾ ਮਿਲਣ ਦਾ ਕੀ ਕਾਰਨ ਹੈ? ਕਿੱਥੇ ਤੁਸੀਂ ਕਿਹੜੇ ਦਫ਼ਤਰ ਗਏ ਜਾਂ ਕੀ ਗੱਲਬਾਤ ਹੈ?
ਕਾਪੀ ਨਾ ਮਿਲਣ ਦਾ ਸਰ ਡੀਟੀਓ ਡੀਟੀਓ ਸਾਹਿਬ ਕੋਲੇ ਜਾ ਕੇ ਆਉਣੇ ਆ, ਮਹੀਨਾ ਹੋ ਗਿਆ ਮੈਨੂੰ ਡੇਢ ਜੀ ਜਾਂਦੇ ਨੂੰ, ਠੀਕ ਹੈ ਜੀ।
ਹਾਂ।
ਤੇ ਉਹਦੇ 'ਚ ਜਦੋਂ ਜਾਂਦੇ ਆ, ਉਹਨਾਂ ਦੇ ਮੁਲਾਜ਼ਮ ਬੈਠੇ ਹੁੰਦੇ ਆ ਜਾਂ ਬਾਹਰ 'ਚ ਜਾਂ ਕੋਈ ਵੀ ਜੀ, ਉਹਨਾਂ ਨੂੰ ਪੁੱਛਦੇ ਆ ਵੀ ਸਰ ਸਾਹਿਬ ਕਦੋਂ ਆਉਣਗੇ? ਕਹਿ ਦਿੰਦੇ ਹੈਗੇ ਵੀ ਅੱਜ ਗਿਆਰਾਂ ਵਜੇ ਆਉਣਗੇ, ਅੱਜ ਬਾਰਾਂ ਵਜੇ ਆਉਣਗੇ ਜੀ, ਤੇ ਸਾਹਿਬ ਮਿਲਦੇ ਨਹੀਂ।
ਹੂੰ।
ਦੋ ਮਹੀਨੇ ਹੋ ਗਏ ਮੈਨੂੰ ਜੀ, ਦੋ ਦੋ ਵਜੇ ਤੱਕ ਵੀ ਬਹਿ ਕੇ ਆਇਆ ਹੋਇਆ ਮੈਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਵੀ ਸਾਨੂੰ ਮਤਲਬ ਅਸੀਂ ਜਾਇਜ਼ ਤਰੀਕੇ ਨਾਲ ਕੰਮ ਕਰਨ ਦੇਣ ਵੀ ਸਾਨੂੰ ਤੰਗ ਨਾ ਕਰਨ।
ਮੰਗ ਸਰ ਅਸੀਂ ਇਹ ਕਰਦੇ ਆ ਮੰਗ ਸਰ ਅਸੀਂ ਇਹ ਕਰਦੇ ਆ ਵੀ ਜਿਹੜੇ ਤਾਂ ਸਾਰੇ ਅਸੀਂ ਜਵਾਕ ਪਾਲਦੇ ਆ ਜੀ, ਕੋਈ ਸਾਡੇ ਕੋਲੇ ਦੋ ਨੰਬਰ ਦਾ ਕੰਮ ਨਹੀਂ, ਕੋਈ ਪੈਸਾ ਨਹੀਂ ਕਿਤੋਂ ਨਜਾਇਜ਼ ਲੈਂਦੇ ਜੀ, ਠੀਕ ਹੈ ਜੀ।
ਹੂੰ ਠੀਕ ਠੀਕ
ਇੱਕ ਨੰਬਰ ਦੇ ਕੰਮ ਕਰਦੇ ਆ ਅਸੀਂ। ਜਿਹੜੇ ਕੋਈ ਨਜਾਇਜ਼ ਕੰਮ ਕਰਦੇ ਆ, ਅਨਲੀਗਲ ਕੰਮ ਕਰਦੇ ਆ, ਉਹਨਾਂ ਨੂੰ ਫੜੋ, ਅਸੀਂ ਵੀ ਨਾਲ ਆਉਂਦੇ ਜੀ, ਠੀਕ ਹੈ ਸਰ। ਆਹ ਸਾਡੀ ਬੇਨਤੀ ਹੈ ਵੀ ਇਸ ਨੂੰ ਡੂੰਘਾਈ ਤੱਕ ਦੇਖਿਆ ਜਾਵੇ ਵੀ ਚੰਗੀ ਤਰ੍ਹਾਂ ਹੀ ਹੁਣ ਜਿਹੜਾ ਕੰਮ ਕਰਨਾ ਤਾਂ ਚੰਗੀ ਤਰ੍ਹਾਂ ਹੀ ਕਰੋ ਜੀ।
ਅ, ਦੱਸਣਗੇ ਆਪਣੇ ਮੂੰਹੋਂ।
ਗੱਲ ਇਹ ਵਾ ਜੀ, ਇੱਥੇ ਜਿੰਨੇ ਵੀ ਬੰਦੇ ਆ ਸਾਰੇ ਇੱਕ ਨੰਬਰ ਦਾ ਕੰਮ ਕਰਦੇ ਆ। ਜੇ ਕੋਈ ਗਰੀਬ ਆ ਜਾਂਦਾ, ਉਹਨੂੰ ਜੇ ਘੱਟ ਪੈਸੇ ਕਹਿੰਦਾ ਵੀ, ਕੋਈ ਕਹਿੰਦਾ ਵੀ ਸਾਡੇ ਕੋਲ ਇੰਨੇ ਕੁ ਪੈਸੇ ਆ, ਅਸੀਂ ਓਨੇ ਪੈਸੇ 'ਚ ਵੀ ਛੱਡ ਕੇ ਆਉਣੇ ਆ। ਨਾ ਤਾਂ ਕੋਈ ਅਸੀਂ ਕੋਈ ਗਲਤੀ ਗਲਤ ਕੰਮ ਕਰਦੇ ਆ, ਕੋਈ ਗਲਤ ਧੰਦਾ ਨਹੀਂ ਕਰਦੇ। ਸਿਰਫ ਇਹੀ ਮਰੀਜ਼ ਦੀ ਕਿਸੇ ਦਾ ਜੇ ਫਾਇਦਾ ਹੁੰਦਾ ਕਰ ਦਿੰਦੇ ਹਾਂ। ਜਿਹੜੀ ਗੱਡੀ ਸਾਡੀ ਪਾਸ ਨਹੀਂ ਆ, ਅਸੀਂ ਤਾਂ ਪਾਸ ਕਰਾਉਣ ਨੂੰ ਤਿਆਰ ਆ। ਅਸੀਂ ਕਹਿੰਦੇ ਪੈਸੇ ਭਰ ਭਰਦੇ ਆ, ਪਰ ਸਾਨੂੰ ਕੋਈ ਉੱਥੇ ਮਿਲਦਾ ਨਹੀਂ। ਚਾਰ ਪੰਜ ਮਹੀਨਿਆਂ ਤੋਂ ਇਹ ਗੱਲ ਚੱਲ ਰਹੀ ਹੈ ਵੀ ਪਾਸ ਕਰਾਓ, ਪਾਸ ਕਰਾਓ। ਜਦੋਂ ਅਸੀਂ ਉੱਥੇ ਜਾਂਦੇ, ਸਾਨੂੰ ਕੋਈ ਮਿਲਦਾ ਹੋਵੇ, ਅਸੀਂ ਤਾਂ ਪੈਸੇ ਦੇਣ ਨੂੰ ਤਿਆਰ ਆ ਜੀ। ਆਰਟੀਓ ਸਾਹਿਬ ਉੱਥੇ ਮਿਲਦੇ ਨਹੀਂ ਆ। ਜੇ ਆਰਟੀਓ ਸਾਹਿਬ ਮਿਲਣ ਤਾਂ ਅਸੀਂ ਤਾਂ ਪਾਸ ਕਰਾ ਲਈਏ। ਜਦੋਂ ਅਸੀਂ ਚਲਾਉਣੀ ਐਂਬੂਲੈਂਸ ਆ ਜੀ, ਸਾਡਾ ਕੰਮ ਹੀ ਐਂਬੂਲੈਂਸ ਦਾ ਕਰਦੇ ਹਾਂ। ਸਾਨੂੰ ਇਹ ਪਾਸ ਕਰਾਉਣ 'ਚ ਕੋਈ ਦਿੱਕਤ ਨਹੀਂ, ਅਸੀਂ ਪਾਸ ਕਰਾਉਣੇ ਆ, ਲੇਕਿਨ ਕੋਈ ਕਰੂਗਾ ਤਾਂ ਹੀ ਕਰਾਵਾਂਗੇ ਨਾ ਜੀ।
ਕੱਲ ਟ੍ਰੈਫਿਕ
ਹੁਣ ਕੱਲ੍ਹ ਆ ਗੱਡੀਆਂ ਦੇ ਚਲਾਨ ਕੱਟਦੇ ਜੀ ਬਿਨਾਂ ਗੱਲ ਤੋਂ। ਆ ਬੰਦੇ ਨੇ ਪੁੱਛ ਲਿਆ ਵੀ ਬਾਈ ਜੀ ਤੁਸੀਂ ਕਾਹਦਾ ਚਲਾਨ ਕੱਟਦੇ ਆ? ਚੱਕ ਕੇ ਉਹਦਾ ਮਿਸਬਿਹੇਵ ਦਾ ਕੱਟਤਾ ਜੀ। ਵੀ ਮਿਸਬਿਹੇਵ ਕਿਸੇ ਨੂੰ ਪੁੱਛਣਾ ਕੋਈ ਮਿਸਬਿਹੇਵ ਤਾਂ ਨਹੀਂ ਹੈ ਵੀ ਤੁਸੀਂ ਮੇਰੇ ਨਾਲ ਮੇਰੀ ਗੱਡੀ ਦਾ ਚਲਾਨ ਕੱਟ ਰਹੇ ਆ। ਇਹ ਮੁੰਡਾ ਹੁਣ ਆ ਨਵੀਂ ਗੱਡੀ ਲਿਆਂਦੀ ਆ, ਦੋ ਮਹੀਨੇ ਹੋਏ ਗੱਡੀ ਆਈ ਨੂੰ ਜੀ। ਇਹਦੀ ਹੁਣ ਕਾਪੀ ਜੇ ਬਣ ਕੇ ਨਹੀਂ, ਕਾਪੀ ਬਣੇਗੀ ਉੱਥੇ ਆਰਟੀਓ ਦਫ਼ਤਰ ਮਿਲਦਾ ਹੀ ਕੋਈ ਨਹੀਂ। ਸਾਰਾ ਕੁਝ ਦਿੱਤਾ ਵਾ, ਪੈਸੇ ਭਰੇ ਆ, ਰਸੀਦਾਂ ਉਹਨਾਂ ਦੇ ਕੋਲ ਆ ਸਾਡੇ ਕੋਲ ਇਹਨਾਂ ਮੁੰਡਿਆਂ ਦੇ। ਬਸ ਬਿਨਾਂ ਗੱਲ ਤੋਂ ਜਿਹੜਾ ਨਹੀਂ ਕੋਈ ਫੋਨ ਨਾ ਉੱਥੇ ਡੀਟੀਓ ਦਫ਼ਤਰ ਸਾਨੂੰ ਕੋਈ ਮਿਲੇ।
ਹੁਣ ਤੁਹਾਡੀ ਮੰਗ ਕੀ ਹੈ? ਟ੍ਰੈਫਿਕ ਵਾਲਿਆਂ ਨੇ ਤੁਹਾਡੇ ਤੇ ਆ ਕੇ ਧੱਕਾ ਕੀਤਾ, ਕੁਝ ਵੀ ਕੀਤਾ, ਜੋ ਵੀ ਗੱਲਬਾਤ ਕੀਤੀ।
ਮੰਗ ਇਹ ਹੈ ਜੀ ਸਾਡੀ, ਜੇ ਹੁਣ ਸਾਨੂੰ ਇਹ ਪਾਸ ਕਰਾਉਣ ਨੂੰ ਕਹਿੰਦੇ ਵੀ ਜਿਹੜੀਆਂ ਗੱਡੀਆਂ ਪਾਸ ਨਹੀਂ ਆ, ਠੀਕ ਹੈ ਜੀ, ਅਸੀਂ ਪਾਸ ਕਰਾਉਣ ਨੂੰ ਤਿਆਰ ਹਾਂ।
ਹੂੰ ਠੀਕ ਹੈ।
ਅਸੀਂ ਤਾਂ ਪੈਸੇ ਦੇਣ ਜਿਹੜੇ ਹੈਗੇ ਪੈਸੇ ਓਰੀਜਨਲ ਫੀਸ ਆ ਭਰ ਦਿੰਦੇ ਆ ਜੀ, ਦੇ ਦਿੰਦੇ ਆ, ਲੇਕਿਨ ਅਸੀਂ ਪਾਸ ਕਰਾਉਣ ਨੂੰ ਜਦ ਤਿਆਰ ਆ ਤੇ ਫਿਰ ਸਾਡੇ ਨੂੰ ਧੱਕਾ ਕਿਉਂ ਕਰਦੇ ਆ ਜੀ?
ਅੱਛਾ, ਹੋਰ ਕਿੰਨੀਆਂ ਕੁ ਗੱਡੀਆਂ ਦੇ ਚਲਾਨ ਹੋਏ ਆ ਇਸ ਤੋਂ ਇਲਾਵਾ?
ਇੱਥੇ ਕੱਲ ਸੱਤ ਅੱਠ ਗੱਡੀਆਂ ਦੇ ਚਲਾਨ ਹੋਏ ਆ ਜੀ, ਸੱਤ ਅੱਠ ਗੱਡੀਆਂ ਸੀਗੀਆਂ, ਚਲਾਨ ਹੋਏ ਆ। ਬਸ ਆਹੀ ਕਿਸੇ ਦਾ ਤਾਂ ਰੋਂਗ ਸਾਈਡ ਦਾ ਕੱਟਤਾ।
ਹੂੰ।
ਇੱਥੇ ਸਾਡੀ ਐਕਸ ਥੋੜੀ ਜਿਹੀ ਲਾਗ ਡਾਟ ਵਾਲੇ ਹੈਗੇ ਆ, ਉਹ ਬਸ ਕੋਈ ਉਂਗਲ ਲਾਇਆ ਜਾ ਕੇ ਉਹਨਾਂ ਨੂੰ ਕਹਿੰਦੇ ਤੁਸੀਂ ਐਂ ਕਰੋ, ਐਂ ਕਰੋ। ਉਹ ਹੁਣ ਕਿਸੇ ਨੂੰ ਪੁਲਿਸ ਨੂੰ ਤਾਂ ਕੀ ਪਤਾ ਵੀ ਇਹਨਾਂ ਦੀ ਲਾਗ ਡਾਟਾ ਜੇ ਕਿਵੇਂ ਆ, ਗਲਤ ਮਤਲਬ ਕਿ ਇੱਕ ਦੂਜੇ ਨੂੰ ਉਂਗਲਾਂ ਲਾਉਂਦੇ ਆ।
ਹਾਂ, ਠੀਕ ਹੈ।
ਹੁਣ ਪਾਸ ਗੱਡੀ ਦਾ ਵੀ ਚਲਾਨ ਕੱਟਿਆ ਗਿਆ, ਠੀਕ ਹੈ ਜੀ, ਅਸੀਂ ਪਾਸ ਕਰਾਉਣ ਨੂੰ ਤਿਆਰ ਬੈਠੇ ਆ। ਅਸੀਂ ਤਾਂ ਕਹਿੰਦੇ ਸਾਡੀਆਂ ਪਾਸ ਕਰੋ।
ਕਈ ਗੱਡੀਆਂ ਇਹਦੀਆਂ ਵੀ ਖੜੀਆਂ ਸੀ ਜਿੰਨਾਂ ਵੱਲ ਦੇਖੇ ਨਹੀਂ ਗਿਆ।
ਅਸੀਂ ਸਾਨੂੰ ਸਾਨੂੰ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਅੱਜ ਤੱਕ ਕਿਸੇ ਮਰੀਜ਼ ਨਾਲ ਧੱਕਾ ਕੀਤਾ। ਜਿੱਥੇ ਦੋ ਹਜ਼ਾਰ ਦਾ ਕੰਮ ਆ, ਜੇ ਸਾਨੂੰ ਕੋਈ ਕਹਿੰਦਾ ਪੰਦਰਾਂ ਸੌ ਰੁਪਇਆ ਲੈ ਲਓ, ਸਾਡੇ ਕੋਲ ਤਾਂ ਪੰਦਰਾਂ ਸੌ ਹੀ ਆ। ਅਸੀਂ ਬਾਈ ਜੀ ਪੰਦਰਾਂ ਸੌ ਚ ਵੀ ਛੱਡ ਕੇ ਆਉਣੇ ਆ। ਜੇ ਤੁਹਾਨੂੰ ਨਹੀਂ ਯਕੀਨ, ਕਦੇ ਆ ਕੇ ਦੇਖ ਲਓ, ਮਰੀਜ਼ ਵਾਲੇ ਬਣ ਕੇ ਆ ਕੇ ਦੇਖ ਲਓ ਤੁਸੀਂ। ਜੇ ਸਾਡੀ ਗੱਲ ਤੇ ਯਕੀਨ ਨਹੀਂ ਆ, ਕਦੇ ਵੀ ਕਿਸੇ ਨੂੰ ਭੇਜ ਕੇ ਦੇਖ ਲਓ ਵੀ ਧੱਕਾ ਕਰਦੇ ਆ ਕਿ ਜਿਵੇਂ ਉਹਨੇ ਕਿਹਾ ਸੀ ਉਵੇਂ ਕਰਦੇ ਆ।
ਆਪਣਾ ਤੇ ਲਿਖੀ ਬੈਠੇ ਆਪਾਂ ਨੰਬਰ ਲਿਖੇ।